ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਲੱਗੀ ਸੀ ਪਿਆਜ਼ ਸਵਾਰਨ, ਮੈਂ ਕਿਹਾ ਚਲੋ ਨਾਲੇ ਗੱਲਾਂ ਬਾਤਾਂ ਕਰ ਲੈਂਦੇ ਆ, ਨਾਲੇ ਪਿਆਜ਼ ਸਵਾਰ ਲੈਂਦੇ ਆ। ਮੈਂ ਚੜਾਏ ਹੋਏ ਆ ਗਲਵਜ਼, ਕਿਉਂਕਿ ਮੇਰੀਆਂ ਦੋ ਕੋਰਾਂ ਪੱਕੀਆਂ ਹੋਈਆਂ। ਮੈਂ ਕਿਹਾ ਵੀ ਵਿੱਚ ਮਿੱਟੀ ਪੈ ਜਾਣੀ ਆ ਪਿਆਜ਼ਾਂ ਵਾਲੀ, ਫਿਰ ਇਨਫੈਕਸ਼ਨ ਹੋਣ ਦਾ ਜ਼ਿਆਦਾ ਡਰ। ਚਲੋ ਜੀ, ਹੋਰ ਸੁਣਾਓ, ਮਹਾਰਾਜ ਕਰੇ ਤੁਸੀਂ ਵੀ ਸਭ ਭੈਣ ਭਾਈ ਠੀਕ ਠਾਕ ਹੋਵੋਗੇ। ਕਈ ਦਿਨਾਂ ਤੋਂ ਬਹੁਤ ਗਰਮੀ ਸੀਗੀ, ਤਾਂ ਕਰਕੇ ਪਿਆਜ਼ ਸਵਾਰ ਨਹੀਂ ਹੋਏ ਹੈਗੇ। ਹੁਣ ਅੱਜ ਕੱਲ੍ਹ ਦਾ ਥੋੜ੍ਹਾ ਜਿਹਾ ਮੌਸਮ ਵਧੀਆ, ਮੈਂ ਕਿਹਾ ਚਲੋ ਅੱਜ ਪਿਆਜ਼ ਸਵਾਰ ਲੈਂਦੇ ਆ। ਅਜੇ ਸਾਡੇ ਸਾਡੀ ਸੌਂਫ ਸੂੰਫ ਸੋਏ ਸਾਰੇ ਸਵਾਰਨ ਨੂੰ ਪਏ ਆ, ਗਰਮੀ ਨੇ ਕੁਛ ਹੋਣ ਨਹੀਂ ਦਿੱਤਾ। ਆ ਪੰਡਾਂ ਬੰਨ੍ਹ ਕੇ ਰੱਖੀਆਂ ਪਈਆਂ ਨੇ ਸਾਰੀਆਂ ਹੀ। ਹੁਣ ਸਰਦਾਰ ਜੀ ਨੂੰ ਕਿਹਾ ਤਾਂ ਮੈਂ ਕਿਹਾ ਕੱਲ੍ਹ ਕੁੱਲ ਨੂੰ ਇਹਨਾਂ ਨੂੰ ਸਾਰੀਆਂ ਨੂੰ ਪਹਿਲਾਂ ਤਾਂ ਅੜਾ ਹੋਣਗੀਆਂ, ਫਿਰ ਛਾਨਣੇ ਨਾਲ ਛਾਣ ਹੋਣਗੀਆਂ। ਕਾਫੀ ਮਿਹਨਤ ਹੋਣੀ ਹੈ ਇਹਨਾਂ ਤੇ, ਤਾਂ ਕਿਤੇ ਜਾ ਕੇ ਸੋਇਆ ਸੌਂਫ ਖਾਣ ਜੋਗੀ ਨਿਕਲਣੀ ਆ। ਤੁਹਾਨੂੰ ਪਤਾ ਵੀ ਖਾਣੇ ਵਾਲੀ ਚੀਜ਼ ਹੈ, ਚੰਗੀ ਤਰ੍ਹਾਂ ਸਫਾਈ ਕਰ ਹੋਣੀ ਹੈ। ਵੈਸੇ ਵੀ ਕੋਈ ਇੱਦਾਂ ਦਾ ਕੰਮ ਕਰਨਾ, ਗਲਵਜ਼ ਚੜਾ ਲੈਣੇ ਚਾਹੀਦੇ ਨੇ, ਕਿਉਂਕਿ ਫਿਰ ਆਪਾਂ ਨੂੰ ਔਖੀ ਨਹੀਂ ਲੱਗਦੀ। ਕਈ ਵਾਰ ਨਹੁੰਆਂ 'ਚ ਮਿੱਟੀ ਫਸਣ ਨਾਲ ਇਨਫੈਕਸ਼ਨ ਹੋ ਜਾਂਦੀ ਹੈ। ਮੈਨੂੰ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਬਰਸਾਤ ਦੇ ਦਿਨਾਂ 'ਚ। ਸਿਆਲ 'ਚ ਭਾਵੇਂ ਮੈਂ ਗੋਹਾ ਪੱਥੀ ਜਾਵਾਂ, ਪਰ ਗਰਮੀ 'ਚ ਮੈਨੂੰ ਇਨਫੈਕਸ਼ਨ ਬਹੁਤ ਹੁੰਦੀ ਹੈ। ਮਾੜਾ ਜਿਹਾ ਬਸ ਕੋਈ ਉੱਧਰ ਪਸ਼ੂਆਂ ਦਾ ਕੰਮ ਕਰਦੀ ਹਾਂ, ਜੇ ਪਸ਼ੂਆਂ ਨੂੰ ਨਹਾਉਣ ਲੱਗੀ ਨੇ, ਪਸ਼ੂਆਂ 'ਤੇ ਹੱਥ ਫੇਰਤਾ, ਮਲ ਤੇ ਪਸ਼ੂ, ਜਦੇ ਕੋਰਾਂ ਪੱਕ ਜਾਂਦੀਆਂ ਨੇ। ਫਿਰ ਮੈਂ ਹੁਣ ਖੜ੍ਹੀ ਖੜ੍ਹੀ ਪੰਪ ਨਾਲ ਰੋਜ਼ ਪ੍ਰੈਸ਼ਰ ਮਾਰ ਦਈਦਾ, ਮਲਣ ਜੋਗੇ ਹੁੰਦੇ ਹੀ ਨਹੀਂ ਇੰਨੇ। ਨਾਲੇ ਦੱਸਿਓ ਬਈ ਮੀਂਹ ਇਹ ਕਿੱਥੇ ਕਿੱਥੇ ਪਿਆ। ਬਹੁਤ ਵਧੀਆ ਕੱਲ੍ਹ ਮੀਂਹ ਪੈ ਗਿਆ। ਪਹਿਲਾਂ ਡਰ ਜਿਹਾ ਸੀਗਾ ਵੀ ਕਿਤੇ ਹਨੇਰੀ ਨਾ ਆ ਜਾਵੇ, ਹਨੇਰੀ ਫਿਰ ਗੰਦ ਪਾ ਜਾਂਦੀ ਆ ਸਾਰੀਆਂ ਭੈਣਾਂ ਨੂੰ, ਕਰ ਜਾਂਦੀ ਆ ਸਾਫ਼ ਸਫਾਈਏ ਨੂੰ ਕੰਮ। ਤੇ ਦੋ ਦੋ ਦਿਨ ਅਸੀਂ ਝਾੜੂ ਚੱਕੀ ਫਿਰੀ ਜਾਂਦੀਆਂ। ਜੇ ਪੈਪ ਨਾਲ ਧੋਣ ਲੱਗ ਜਾ, ਫਿਰ ਬੰਦੇ ਕਹਿ ਦਿੰਦੇ ਨੇ ਤੁਸੀਂ ਪਾਣੀ ਦਾ ਫੇਰ ਖਰਾਬਾ ਬਹੁਤ ਕਰਦੀਆਂ। ਫਿਰ ਹੁਣ ਕੀ ਕਰੇ, ਜਿਹੜੇ ਫਰਸ਼ ਧੋਣੇ ਵਾਲੇ ਆ ਫਿਰ ਧੋ ਕੇ ਹੀ ਸਰਦਾ ਉਹਨਾਂ ਨੂੰ। ਤੁਸੀਂ ਸਾਨੂੰ ਵੀ ਦੱਸਿਆ ਕਰੋ ਕਿੱਦਾਂ ਦੀਆਂ ਵੀਡੀਓ ਤੁਸੀਂ ਪਸੰਦ ਕਰਦੇ ਹੋ, ਘਰ ਦੀਆਂ ਲੋਕਲ ਕੰਮਾਂ ਦੀਆਂ ਵੀਡੀਓ ਪਸੰਦ ਕਰਦੇ ਹੋ, ਕਿ ਜਾਂ ਤੁਸੀਂ ਸਾਡੀਆਂ ਵੀਡੀਓ ਜਿੱਦਾਂ ਮੈਂ ਘਰ ਘਰ ਦੀ ਸਟੋਰੀ ਹੁੰਦੀ ਹੈ ਜਿਹੜੀ, ਮੈਂ ਉਹ ਤੁਹਾਡੇ ਨਾਲ ਗੱਲਾਂ ਵਾਰਤਾ ਕਰਦੀ ਹੁੰਦੀ ਹਾਂ, ਉਹਨੂੰ ਆਪਾਂ ਕਹਾਣੀਆਂ ਤਾਂ ਨਹੀਂ ਕਹਿ ਸਕਦੇ। ਕਿ ਤੁਹਾਨੂੰ ਕਹਾਣੀਆਂ ਪਸੰਦ ਨੇ, ਜੋ ਵੀ ਤੁਹਾਨੂੰ ਪਸੰਦ ਹੈ ਉਹ ਦੱਸ ਦਿਆ ਕਰੋ, ਕਿਉਂਕਿ ਆਪਾਂ ਜੇ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਹੈ ਤਾਂ ਵਧੀਆ ਤਰੀਕੇ ਨਾਲ ਤੇ ਖੁੱਲ੍ਹ ਕੇ ਕੰਮ ਕਰੀਏ। ਤੇ ਇੱਕ ਜਿਹੜੀਆਂ ਚੰਗੀਆਂ ਗੱਲਾਂ ਆਪਾਂ ਕਰਦੇ ਹੁੰਦੇ ਹਾਂ, ਭੈਣ ਭਾਈਆਂ ਵਾਂਗੂ ਕਰਦੇ ਹਾਂ, ਠੀਕ ਹੈ ਜੀ, ਬਈ ਉਹਨਾਂ ਗੱਲਾਂ 'ਤੇ ਥੋੜ੍ਹਾ ਜਿਹਾ ਕਿੰਤੂ ਪਰੰਤੂ ਘੱਟ ਕਰਿਆ ਕਰੋ, ਕਿਉਂਕਿ ਸਾਰੀ ਦੁਨੀਆ ਇੱਕ ਜਿਹੀ ਨਹੀਂ ਹੁੰਦੀ। ਬਹੁਤ ਸੋਚ ਸਮਝ ਕੇ ਗੱਲ ਕਰੀਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਆਪਾਂ ਸਭੇ ਕਬੀਲਦਾਰ ਹਾਂ।
ਮੀਂਹ ਜ਼ਰੂਰ ਦੱਸਿਓ ਵੀ ਇਹ ਮੀਂਹ ਸਾਰੇ ਕਿਤੇ ਹੀ ਹੈ। ਮੈਂ ਕਿਹਾ ਚਲੋ ਹੈਗੇ ਅੱਧਾ ਪੌਣਾ ਥੈਲਾ ਪਿਆਜ਼ਾਂ ਦਾ, ਮੈਂ ਇਹਨੇ ਸਵਾਰਦੀ ਹਾਂ। ਸਰਦਾਰ ਜੀ ਗਏ ਹੋਏ ਨੇ ਸ਼ਹਿਰ ਨੂੰ। ਮੈਂ ਵੈਸੇ ਦੱਸਿਆ ਨਹੀਂ ਉਹਨਾਂ ਨੂੰ, ਮੈਂ ਕਿਹਾ ਜੇ ਮੈਂ ਇਹਨਾਂ ਨੂੰ ਦੱਸਤਾ ਇਹਨਾਂ ਨੇ ਫਿਰ ਮੈਨੂੰ ਪਿਆਜ਼ ਸਵਾਰਨ ਨਹੀਂ ਦੇਣੇ, ਵੀ ਪਹਿਲਾਂ ਹੀ ਤੇਰੇ ਹੱਥ ਦੁਖਦੇ ਨੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਗਲਵਜ਼ ਚੜਾ ਲਏ। ਘਰ ਦਾ ਕੰਮ ਤਾਂ ਜੀ ਕਰਨਾ ਹੀ ਆ। ਦੇਖੋ ਕੰਮ ਹੈ ਜਿਹੜਾ ਉਹ ਇਨਸਾਨ ਦਾ ਕਰਮ ਹੈ। ਸਾਨੂੰ ਘਰ ਦੇ ਕਿਸੇ ਵੀ ਕੰਮ ਤੋਂ ਸਾਨੂੰ ਚੱਲਣਾ ਨਹੀਂ ਚਾਹੀਦਾ, ਟਿਵਣਾ ਨਹੀਂ ਚਾਹੀਦਾ। ਬੀਬੀ ਉਹਨਾਂ ਦੇ ਕਹਾਣੇ ਕੰਮ ਤੋਂ ਧੀਆਂ ਭੈਣਾਂ ਨੂੰ ਟਿਵਣਾ ਨਹੀਂ ਚਾਹੀਦਾ। ਜਿਹੜੇ ਕੰਮ ਨੇ ਇਹ ਸਾਨੂੰ ਖੁਸ਼ੀ-ਖੁਸ਼ੀ ਕਰਨੇ ਚਾਹੀਦੇ ਨੇ ਘਰ ਦੇ। ਫੇਰ ਕਹਿੰਦੇ ਹੁੰਦੇ ਨੇ ਬਰਕਤਾਂ ਪੈਂਦੀਆਂ ਨੇ। ਕੋਈ ਕਿੰਨਾ ਹੀ ਸਾਡੀਆਂ ਟੰਗਾਂ ਖਿੱਚ ਲਵੇ, ਕਿੰਨਾ ਹੀ ਕੋਈ ਸਾਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰ ਲਵੇ, ਪਰਮਾਤਮਾ ਸਾਡੀ ਇੱਕ ਦਿਨ ਬਾਂਹ ਜ਼ਰੂਰ ਫੜਦਾ ਜੇ ਅਸੀਂ ਕੰਮਾਂ ਨੂੰ ਆਪਣਾ ਕਰਮ ਸਮਝ ਕੇ ਕਰਦੇ ਹਾਂ। ਠੀਕ ਹੈ ਜੀ। ਜੇ ਅਸੀਂ ਗਲ ਦਾ ਫੰਦਾ ਸਮਝ ਕੇ ਕਰਦੇ ਵੀ ਲੈ ਕਿੱਥੇ ਮੇਰੇ ਗਲ ਪੈ ਗਿਆ ਕੰਮ, ਮੇਰੇ ਤੇ ਨਹੀਂ ਆਹ ਹੁੰਦਾ, ਮੇਰੇ ਤੇ ਨਹੀਂ ਆਹ ਹੁੰਦਾ, ਫਿਰ ਉੱਥੇ ਨਾ ਪਰਮਾਤਮਾ ਵੀ ਸਹਾਈ ਨਹੀਂ ਹੁੰਦਾ। ਪਰਮਾਤਮਾ ਕਹਿੰਦਾ ਵੀ ਤੈਨੂੰ ਦੋ ਹੱਥ ਦਿੱਤੇ ਨੇ, ਕੰਮ ਕਰਨ ਲਈ ਦਿੱਤੇ ਨੇ, ਕੋਈ ਨਹੀਂ। ਡਾਮਾ ਡੋਲੀ ਬਹੁਤ ਦੁਨੀਆ ਦੇ ਆਉਂਦੀ ਹੈ ਜ਼ਿੰਦਗੀ 'ਚ, ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਪਰਮਾਤਮਾ ਸਾਡਾ ਸਾਥ ਨਹੀਂ ਛੱਡਦਾ ਜੇ ਅਸੀਂ ਆਪਣੇ ਕੰਮਾਂ ਨੂੰ ਆਪਣੇ ਕਰਮ ਸਮਝਦੇ ਹਾਂ। ਠੀਕ ਆ। ਮੈਂ ਤਾਂ ਧੀਆਂ ਭੈਣਾਂ ਨੂੰ ਵੀ ਇਹੀ ਗੱਲ ਕਹਿੰਦੀ ਹੁੰਦੀ ਆ ਵੀ ਬੱਚੇ ਜਿਹੜਾ ਕੰਮ ਹੈ ਘਰ ਦਾ, ਜੇ ਤੁਹਾਡੀਆਂ ਸੱਸਾਂ ਭਾਵੇਂ ਮਾਵਾਂ ਕੋਈ ਵੀ ਰਿਸ਼ਤਾ ਤੁਹਾਨੂੰ ਕੰਮ ਦੀ ਗੱਲ ਕਰਦਾ ਹੈ, ਧੀਏ ਆਹ ਕਰ ਲੈ ਆਹ ਕਰ ਲੈ, ਕੰਮ ਨੂੰ ਭੱਜ ਭੱਜ ਕਰਿਆ ਕਰੋ। ਠੀਕ ਹੈ। ਦੇਖੋ ਇਹ ਚਸਕੇ ਸਾਨੂੰ ਕੰਮਾਂ ਦੇ ਕਿੱਥੋਂ ਪੈਂਦੇ ਨੇ? ਜੇ ਅਸੀਂ ਧੀਆਂ ਭੈਣਾਂ ਨੂੰ ਜੇ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਪੇਕੇ ਘਰ ਕੰਮ ਲਾਉਂਦੇ ਆ ਨਾ, ਤਾਂ ਧੀ ਭੈਣ ਦਾ ਉਹ ਰੂਟੀਨ ਜਿਹਾ ਬਣ ਜਾਂਦਾ ਇੱਕ। ਜੇ ਅਸੀਂ ਧੀ ਭੈਣ ਨੂੰ ਪੇਕੇ ਘਰ ਕੰਮ ਨਹੀਂ ਲਾਉਂਦੇ ਹੈਗੇ, ਕੋਈ ਨਾ ਪੁੱਤ ਤੂੰ ਬਹਿ ਜਾ ਮੈਂ ਕਰ ਲੂੰ, ਕੋਈ ਨਾ ਪੁੱਤ ਐਂ ਕਰ ਲੂੰ। ਦੇਖੋ ਧੀਆਂ ਕਿਆ ਪੁੱਤ ਕਿਆ, ਉਹਨਾਂ ਦੀ ਕੰਮ ਕਰਨ ਦੀ ਉਮਰ ਹੁੰਦੀ ਹੈ ਨਾ ਜਿਹੜੀ, ਉਹਦੇ ਵਿੱਚ ਧੀ ਪੁੱਤ ਨੂੰ ਇਹ ਨਾ ਕਿਹਾ ਕਰੋ ਬਈ ਨਾ ਕੋਈ ਨਹੀਂ ਮੈਂ ਕਰ ਲੂੰ। ਠੀਕ ਹੈ ਬਈ ਕੋਈ ਗੱਲ ਨਹੀਂ, ਜੇ ਧੀਆਂ ਭੈਣਾਂ ਪੇਕੀ ਕੰਮ ਕਰਨਗੀਆਂ ਤਾਂ ਜਾ ਕੇ ਸਹੁਰੀ ਭੱਜ ਭੱਜ ਕੇ ਕੰਮ ਕਰਨਗੀਆਂ। ਕੰਮ ਕੋਈ ਵੀ ਹੈ, ਭਾਵੇਂ ਪਸ਼ੂਆਂ ਦਾ ਕੰਮ ਹੈ, ਭਾਵੇਂ ਰਸੋਈ ਦਾ ਕੰਮ ਹੈ, ਕੋਈ ਵੀ ਕੰਮ ਹੈ, ਧੀ ਭੈਣ ਇਹ ਤੋਂ ਟਿਵਿਆ ਨਾ ਕਰੋ, ਭੱਜ ਭੱਜ ਕੇ ਕਰਿਆ ਕਰੋ। ਠੀਕ ਹੈ। ਦੇਖੋ ਸੱਸਾਂ ਨੂੰ ਵੀ ਹੋ ਜਾਂਦਾ ਵੀ ਕੋਈ ਨਹੀਂ ਇੱਕ ਦਿਨ ਨੂੰਹ ਆਊਗੀ ਕੰਮ ਕਰੂਗੀ, ਹੈ ਨਾ। ਚਲੋ ਮੇਰੇ ਤਾਂ ਮਾੜੇ ਕਰਮ ਨੇ, ਮੇਰੇ ਤਾਂ ਸੱਸ ਹੈ ਹੀ ਨਹੀਂ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਮੈਂ ਇਹਨਾਂ ਨੂੰ ਚੰਗੇ ਕਰਮ ਨਹੀਂ ਕਹਿੰਦੀ, ਮਾੜੇ ਕਰਮ ਨੇ। ਸੱਸ ਭਾਵੇਂ ਚੰਗੀ ਹੋਵੇ ਭਾਵੇਂ ਹੋਵੇ ਮਾੜੀ, ਪਰ ਆਪਣੀ ਨੂੰਹ ਤੇ ਮੇਰ ਜ਼ਰੂਰ ਕਰਦੀ ਆ। ਮੇਰੇ ਤੇ ਤਾਂ ਕਿਸੇ ਨੇ ਮੇਰ ਨਹੀਂ ਕੀਤੀ ਕਦੇ। ਠੀਕ ਹੈ ਜੀ। ਕੰਮ ਕਾਜ ਸਾਨੂੰ ਬਹੁਤ ਖੁਸ਼ੀ-ਖੁਸ਼ੀ ਘਰ ਦੇ ਕਰਨੇ ਚਾਹੀਦੇ ਆ, ਭੱਜ ਭੱਜ ਕੇ ਕੰਮ ਕਰਨੇ ਚਾਹੀਦੇ ਆ। ਇੱਕ ਤਾਂ ਜੀ ਲੱਗਦਾ, ਉਹ ਕਹਿੰਦੇ ਹੁੰਦੇ ਨੇ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਕੰਮ ਆਪਣੇ ਘਰ ਦਾ ਹੁੰਦਾ, ਜੱਗ ਦੀ ਸੋਭਾ ਹੁੰਦੀ ਆ। ਲੱਗੇ ਰਹੋ, ਠੀਕ ਹੈ ਜੀ, ਹਿੰਮਤਾਂ ਨਹੀਂ ਹਾਰਨੀਆਂ। ਬੰਦਾ ਕੋਈ ਰੱਬ ਨਹੀਂ ਹੈਗਾ, ਸਾਡੀਆਂ ਤਕਦੀਰਾਂ ਪਰਮਾਤਮਾ ਨੇ ਘੜੀਆਂ, ਉਹਨੇ ਹੀ ਸਾਨੂੰ ਭਾਗ ਲਾਉਣੇ ਆ। ਕੋਈ ਗੱਲ ਨਹੀਂ, ਜਿਵੇਂ ਚੱਲਦਾ ਚੱਲੀ ਜਾਓ, ਬੈਠੋ ਨਾ ਟਿਕ ਕੇ। ਉਹ ਕਹਿੰਦੇ ਹੁੰਦੇ ਨੇ ਕੰਮ ਕਰੀ ਚੱਲ ਬੰਦਿਆ, ਭਲੇ ਦਿਨ ਆਉਣਗੇ। ਹਿੰਮਤਾਂ ਨਹੀਂ ਹਾਰਨੀਆਂ, ਕਰਾਹੇ ਨਹੀਂ ਪੈਣਾ, ਝੂਠ ਦਾ ਸਹਾਰਾ ਨਹੀਂ ਲੈਣਾ ਤੇ ਆਪਣਾ ਮਿਹਨਤ ਦੀ ਰੋਟੀ ਖਾਣੀ ਆ, ਕਿਰਤ ਦੀ ਰੋਟੀ ਖਾਣੀ ਆ। ਠੀਕ ਹੈ ਜੀ। ਮੈਂ ਤਾਂ ਹਮੇਸ਼ਾ ਮੇਰੀਆਂ ਵੀਡੀਓ ਇੱਦਾਂ ਦੀਆਂ ਹੀ ਹੁੰਦੀਆਂ ਨੇ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਕਈ ਕਮੈਂਟ ਆ ਜਾਂਦੇ ਆ, ਭੈਣ ਤੂੰ ਆਪ ਨਹੀਂ ਕੰਮ ਕਰਦੀ ਲੱਗਦੀ ਹੈ ਨਾ। ਵੀ ਦੇਖੋ ਕੰਮ ਕੰਮ ਨੂੰ ਮੈਂ ਤਾਂ ਕੜਦੂਸ ਹਾਂ, ਕੰਮ ਕੁੰਮ ਵਾਲੀ ਕੋਈ ਗੱਲ ਨਹੀਂ ਹੈਗੀ। ਆਪਣਾ ਕੰਮ ਕੰਮ ਨੂੰ ਤਾਂ ਆਪਾਂ ਪੈਰਾਂ ਭਰ ਬਿਠਾ ਦਿੰਦੇ ਹਾਂ, ਕੰਮ ਤਾਂ ਮੂਹਰੇ ਮੂਹਰੇ ਭੱਜਿਆ ਫਿਰਦਾ, ਕੰਮ ਵਾਲੀ ਕੋਈ ਗੱਲ ਨਹੀਂ ਇੱਥੇ। ਕੰਮ ਨੂੰ ਨਹੀਂ ਮੈਂ ਜਿੱਤਣ ਦਿੰਦੀ। ਸਾਰਾ ਉੱਧਰ ਪਸ਼ੂਆਂ ਦਾ, ਬੂਟਿਆਂ ਦਾ, ਮਹਾਰਾਜ ਦੀ ਕਿਰਪਾ ਨਾਲ ਚਾਰ ਵਜੇ ਤੋਂ ਉੱਠ ਖੜੀਦਾ। ਚਾਰ ਵਜੇ ਤੋਂ ਉੱਠ ਕੇ ਕੋਈ ਟੇਕ ਨਹੀਂ, ਚਲੋ ਚਾਲ। ਮੈਂ ਹੁਣ ਲੋਕਲ ਵੀਡੀਓ ਵੀ ਪਾਇਆ ਕਰੂੰਗੀ ਕੰਮ ਕਾਜਾਂ ਦੀਆਂ, ਜਿਵੇਂ ਭੈਣਾਂ ਪਾਉਂਦੀਆਂ ਨੇ ਰੋਜ਼ ਰੂਟੀਨ ਦੇ ਕੰਮਾਂ ਦੀਆਂ। ਮੈਂ ਥੋੜ੍ਹਾ ਜਿਹਾ ਵੀਡੀਓ ਬਣਾਉਣ ਦੀ ਘੋਲ ਕਰ ਜਾਂਦੀ ਹਾਂ, ਫਿਰ ਐਂ ਹੁੰਦਾ ਵੀ ਰੋਜ਼ ਦੇ ਰੂਟੀਨ ਦਾ ਕੰਮ ਤਾਂ ਇੱਕੋ ਹੀ ਹੈ, ਹੈ ਨਾ, ਰੋਜ਼ ਰੋਜ਼ ਇੱਕੋ ਕੰਮ ਕੀ ਪਾਈ ਜਾਵੇ। ਤਾਂ ਫਿਰ ਆਪਣਾ ਗੱਲਾਂ ਬਾਤਾਂ ਕਰ ਲਈਦੀਆਂ, ਕੋਈ ਨਿਆਣਿਆਂ ਸਿਆਣਿਆਂ ਪ੍ਰਤੀ ਕਰ ਲਈਦੀ ਹੈ, ਕੋਈ ਆਪਣੇ ਹਾਣੀਆਂ ਪ੍ਰਤੀ ਕਰ ਲਈਦੀ ਹੈ, ਹੈ ਨਾ। ਬਈ ਗੱਲਾਂ ਬਾਤਾਂ ਆਪਾਂ ਚੰਗੀਆਂ ਹੀ ਕਰੀਦੀਆਂ ਨੇ, ਕਿਉਂਕਿ ਆਪਾਂ ਕਬੀਲਦਾਰ ਹਾਂ। ਠੀਕ ਹੈ ਜੀ, ਉਹੀ ਗੱਲਾਂ ਬਈ ਮੇਰਾ ਤਾਂ ਹਮੇਸ਼ਾ ਹੀ ਇਹੀ ਕਹਿਣ ਹੁੰਦਾ ਵੀ ਕੰਮ ਕਿਸੇ ਤਰ੍ਹਾਂ ਦਾ ਆਪਣਾ ਘਰ ਦਾ ਮੱਥੇ ਵੱਟ ਨਾ ਪਾਓ। ਹਾਂ ਚਲੋ ਠੀਕ ਆ, ਕਿਤੇ ਮੂਡ ਨਹੀਂ ਹੁੰਦਾ ਜਾਂ ਆਪਣਾ ਸਰੀਰ ਢਿੱਲਾ ਹੁੰਦਾ, ਉਹ ਵੱਖਰੀ ਗੱਲ ਹੈ, ਪਰ ਨਾ ਨੁੱਕਰਾ ਨਾ ਕਰੋ ਵੀ ਨਾ ਮੈਂ ਇੱਥੇ ਨਹੀਂ ਆਹ ਹੋਣਾ, ਮੇਰੇ ਤੇ ਨਹੀਂ ਆਹ ਹੋਣਾ। ਅਸੀਂ ਸਭ ਕੁਝ ਕਰ ਸਕਦੇ ਹਾਂ, ਇਨਸਾਨ ਆ, ਪਰਮਾਤਮਾ ਨੇ ਸਾਨੂੰ ਦੋ ਹੱਥ ਦਿੱਤੇ ਆ, ਇਹ ਕੰਮ ਕਰਨ ਲਈ ਉਹ ਦਿੱਤੇ ਨੇ, ਵਿਹਲੇ ਬੈਠਣ ਲਈ ਨਹੀਂ ਦਿੱਤੇ। ਨਾ ਕੰਮ ਬੜਾ ਨਾ ਛੋਟਾ, ਸਾਡੀ ਸੋਚ 'ਚ ਫਰਕ ਹੈ। ਸਾਡੇ ਪਿਆਜ਼ ਰਹਿ ਗਏ ਜੀ ਐਤਕੀ ਬਰੀਕ ਬਰੀਕ ਪਿਆਜ਼ ਰਹਿ ਗਏ ਸਾਡੇ, ਪਰ ਪਿਆਜ਼ ਹੈ ਬਹੁਤ ਵਧੀਆ ਕੁਆਲਿਟੀ। ਚਲੋ ਘਰ ਦੀ ਚੀਜ਼ 'ਚ ਬਰਕਤ ਰਹਿੰਦੀ ਹੈ। ਮੁੱਲ ਦੇ ਮੁੱਲ ਦੇ ਪਿਆਜ਼ਾਂ ਦੇ ਤੁਹਾਨੂੰ ਪਤਾ ਨਾ ਆਲੂ ਨਾ ਪਿਆਜ਼, ਜਿਹੜੀ ਰੋਜ਼ ਦੀ ਰੂਟੀਨ 'ਚ ਸਬਜ਼ੀ 'ਚ ਆਪਣਾ ਚੀਜ਼ ਪੈਣੀ ਹੈ ਨਾ, ਇਹ ਤਾਂ ਹਰਦਮ ਲਸਣ ਹੋਇਆ, ਗੱਠਾ ਹੋਇਆ, ਆਲੂ ਹੋਇਆ, ਇਹ ਤਾਂ ਘਰ ਦੇ ਹੀ ਠੀਕ ਰਹਿੰਦੇ ਨੇ ਔਰ ਘਰ ਦੀ ਚੀਜ਼ 'ਚ ਬਰਕਤ ਰਹਿੰਦੀ ਹੈ। ਮੁੱਲ ਦੇ ਜਿੰਨੇ ਮਰਜ਼ੀ ਲਿਆਈ ਜਾਓ, ਦੋ ਚਾਰ ਪੰਜ ਦਸ ਕਿੱਲੋ, ਤੇ ਜਿਹੜਾ ਆਪਾਂ ਮੁੱਲ ਦਾ ਥੈਲਾ ਥੂਲਾ ਲਿਆਉਂਦੇ ਹਾਂ ਉਹਦੇ ਵਿੱਚੋਂ ਅੱਧ ਪਚੱਧ ਖਰਾਬ ਨਿਕਲ ਜਾਂਦਾ ਹੈ। ਹੁਣ ਆ ਬੇਸ਼ੱਕ ਦੀ ਥੋੜ੍ਹੇ ਜਿਹੇ ਬਰੀਕ ਨੇ, ਪਰ ਪਿਆਜ਼ ਦੀ ਕੁਆਲਿਟੀ ਬਹੁਤ ਵਧੀਆ।
ਤਾਂ ਮੈਂ ਅੱਜ ਸਵਾਰ ਲਈਏ। ਤੁਹਾਨੂੰ ਸੌਂਫ ਸੂਫ ਵੀ ਘਰ ਦੀ ਸਵਾਰ ਕੇ ਦਿਖਾਵਾਂਗੇ। ਤੁਹਾਨੂੰ ਆਏਂ ਨਾ ਹੋਵੇ ਵੀ ਭੈਣ ਪਤਾ ਨਹੀਂ ਉੱਦਾਂ ਹੀ ਕਹਿੰਦੀ ਹੈ। ਮੈਂ ਸੌਂਫ ਐਤਕੀ ਘਰ ਦੀ ਤਾਂ ਬਿਜਾਈ ਹੈ ਕਿਉਂਕਿ ਸੌਂਫ ਅਸੀਂ ਕਾਫੀ ਜ਼ਿਆਦਾ ਮਾਤਰਾ 'ਚ ਖਾਂਦੇ ਹਾਂ। ਸੌਂਫ ਦੇ ਕਈ ਫਾਇਦੇ ਨੇ। ਸੌਂਫ ਸਾਡੇ ਖੂਨ ਨੂੰ ਸਾਫ਼ ਰੱਖਦੀ ਹੈ, ਸੌਂਫ ਸਾਡੇ ਖੂਨ ਨੂੰ ਪਤਲਾ ਰੱਖਦੀ ਹੈ। ਸੌਂਫ ਹੈ ਜਿਹੜੀ ਸਾਨੂੰ ਯੂਰਿਕ ਐਸਿਡ ਨਹੀਂ ਹੋਣ ਦਿੰਦੀ, ਕਿਸੇ ਤਰ੍ਹਾਂ ਦੀ ਬਾਇਵਾਦੀ ਨਹੀਂ ਸਾਡੇ ਸਰੀਰ ਨੂੰ ਹੋਣ ਦਿੰਦੀ, ਕਿਉਂਕਿ ਬਾਇਵਾਦੀ ਦੀ ਸ਼ਿਕਾਰ ਖੁਦ ਮੈਂ ਹੋ ਚੁੱਕੀ ਹਾਂ। ਪੰਦਰਾਂ ਪੰਦਰਾਂ ਸੌ ਦੀ ਦਵਾਈ ਮੇਰੀ ਇੱਕ ਹਫ਼ਤੇ ਦੀ ਵੀ ਆਉਂਦੀ ਸੀ ਜਾਂ ਮੈਨੂੰ ਯੂਰਿਕ ਐਸਿਡ ਹੈ ਸਿਖਰਾਂ ਤੇ ਪਹੁੰਚ ਗਿਆ ਸੀ, ਗਠੀਏ ਦੀ ਤਿਆਰੀ ਹੋ ਗਈ ਸੀ। ਮੇਰੀ ਇਹ ਦਵਾਈ ਹੈ ਜਿਹੜੀ, ਮੈਂ ਤਾਂ ਜੀ ਨੁਸਖੇ ਨਹੀਂ ਪਾਉਂਦੀ ਹੈਗੀ ਕਿਉਂਕਿ ਨੁਸਖਿਆਂ 'ਚ ਫਿਰ ਸਵਾਲ ਜਵਾਬ ਬਹੁਤ ਆਉਣ ਲੱਗ ਜਾਂਦੇ ਨੇ। ਮੈਂ ਨੁਸਖੇ ਉੱਦਾਂ ਨਹੀਂ ਪਾਉਂਦੀ, ਮੈਂ ਨੁਸਖੇ ਉਹ ਪਾਏ ਆ ਹਮੇਸ਼ਾ ਜਿਹੜੇ ਮੈਂ ਖੁਦ ਅਪਣਾਏ ਆ। ਠੀਕ ਹੈ ਜੀ। ਜੇ ਤੁਸੀਂ ਕਹੋ ਮੈਂ ਨੁਸਖੇ ਪਾ ਦਿਆ ਕਰਾਂ, ਮੈਂ ਉੱਦਾਂ ਹਵਾ 'ਚ ਗੱਲਾਂ ਕਰਨ ਦਾ ਮੇਰਾ ਸੁਭਾਅ ਨਹੀਂ ਹੈਗਾ। ਮੈਂ ਉਹੀ ਚੀਜ਼ ਕਰਦੀ ਹਾਂ ਜਿਹੜੀ ਆਪਣੇ ਕਹਿੰਦੇ ਹੁੰਦੇ ਨੇ ਆਪਾਂ ਨੇ ਆਪਣੀ ਕਿਸੇ ਬਿਮਾਰੀ ਤੇ ਵਰਤੀ ਹੋਈ ਹੈ। ਠੀਕ ਹੈ। ਹੁਣ ਸੌਂਫ ਹੈ, ਮੈਂ ਕਾਫੀ ਦੇ ਮੂੰਹੋਂ ਸੁਣ ਲਿਆ ਵੀ ਤੁਹਾਡੀ ਸੌਂਫ ਵਾਲੀ ਵੀਡੀਓ ਦੇਖ ਕੇ ਅਸੀਂ ਕੀਤਾ, ਉੱਦਾਂ ਹੀ ਸੇਵਨ ਕੀਤਾ ਸੌਂਫ ਦਾ, ਵੀ ਵਾਕਈ ਹੀ ਯੂਰਿਕ ਐਸਿਡ ਦੀ ਜੜ ਚੱਕੀ ਗਈ। ਠੀਕ ਹੈ। ਹੁਣ ਆਪਾਂ ਰੋਜ਼ ਬਾਈਵਾਦੀਆਂ ਵਾਲੀਆਂ ਚੀਜ਼ਾਂ ਖਾਂਦੇ ਹਾਂ, ਅਚਾਰ ਹੋ ਗਿਆ, ਤਲਿਆ ਹੋਇਆ ਹੋ ਗਿਆ, ਲੱਸੀ ਹੋ ਗਈ, ਦਹੀਂ ਹੋ ਗਈ, ਇਹ ਸਭ ਚੀਜ਼ਾਂ ਬਾਈਵਾਦੀਆਂ ਵਾਲੀਆਂ ਹੈ ਨਾ। ਬਈ ਜੇ ਆਪਾਂ ਰੋਜ਼ ਸੌਂਫ ਦੋ ਕੁ ਵਾਰ ਆਪਾਂ ਥੋੜ੍ਹੀ ਥੋੜ੍ਹੀ ਚੱਬ ਲਿਆ ਕਰੀਏ, ਸਾਡਾ ਕੀ ਜਾਂਦਾ? ਪੰਜ ਸੱਤ ਸੌ ਦੀ ਦਵਾਈ ਨਾਲੋਂ ਤਾਂ ਚੰਗੀ ਹੈ ਨਾ ਸੌਂਫ, ਘਰ ਦੀ ਨੈਚੁਰਲ ਚੀਜ਼ ਹੈ। ਤੁਹਾਨੂੰ ਸੌਂਫ ਦਿਖਾਉਣ ਨਾਲੇ ਹਰੀ ਪਈ ਆ ਸੌਂਫ, ਬਹੁਤ ਵਧੀਆ ਟੇਸਟ ਹੈ ਘਰ ਦੀ ਸੌਂਫ ਦਾ। ਆਹ ਥੈਲਾ ਭਰਿਆ ਪਿਆ, ਸਾਫ਼ ਕਰਨਾ ਹੈ ਜੇ ਹੁਣ ਕੱਲ੍ਹ ਕੁੱਲ ਨੂੰ ਕਰਾਂਗੀ। ਹੁਣ ਅੱਜ ਮੇਰੇ ਤੇ ਪਿਆਜ਼ ਪਿਆਜ਼ ਮਸਾਂ ਸਵਾਰ ਹੋਣੇ, ਇੰਨੇ ਨੂੰ ਮੱਝਾਂ ਦਾ ਟਾਈਮ ਹੋ ਜਾਣਾ। ਤੇ ਸੋ ਇਹ ਗੱਲਾਂ ਹੈ, ਤੁਸੀਂ ਮੈਨੂੰ ਦੱਸਿਓ ਜ਼ਰੂਰ। ਮੈਂ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਗੱਲ, ਬਾਲਾਂ ਬੂਲਾਂ ਬਾਲਾਂ ਬੂਲਾਂ ਵਾਲਾ ਮੈਨੂੰ ਖਾਸ ਭਰੋਸਾ ਨਹੀਂ ਹੈਗਾ। ਮੈਂ ਬਾਲਾਂ ਵਾਲੀਆਂ ਇੱਕ ਦੋ ਵੀਡੀਓ ਪਾਈਆਂ ਨੇ, ਇੱਕ ਚੀਜ਼ ਮੈਨੂੰ ਫਿੱਟ ਆਈ ਸੀ ਵਾਲਾਂ ਦੀ, ਇੱਕ ਤੇਲ ਤਿਆਰ ਕੀਤਾ ਸੀ ਜਿਹੜਾ, ਬਾਕੀ ਮੈਨੂੰ ਫਿੱਟ ਨਹੀਂ ਆਈ, ਫੇਕ ਜੀਆਂ ਵੀਡੀਓ ਨੇ। ਠੀਕ ਹੈ। ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਜਿਹੜੇ ਇਹ ਨੁਸਖੇ ਨੇ, ਨੁਸਖੇ ਬਹੁਤ ਸਿਰਾ ਨੇ। ਮੈਂ ਬੁੱਕਾਂ, ਮੈਂ ਤੁਹਾਨੂੰ ਦੱਸਿਆ ਕਿ ਮੈਂ ਪੜ੍ਹਦੀ ਵੀ ਰਹਿੰਦੀ ਹਾਂ, ਬੁੱਕਾਂ ਲਿਆ ਕੇ ਵੀ ਰੱਖੀਆਂ ਹੋਈਆਂ, ਕੋਈ ਮਾੜੀਆਂ ਮੋਟੀਆਂ ਬੁੱਕਾਂ ਨਹੀਂ ਹੈਗੀਆਂ, ਚੰਗੇ ਵੈਦਾਂ ਤੋਂ ਖਰੀਦ ਕੇ ਲਿਆਂਦੀਆਂ ਨੇ। ਠੀਕ ਹੈ ਜੀ। ਬਈ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਬਈ ਛੋਟੀਆਂ ਛੋਟੀਆਂ ਚੀਜ਼ਾਂ 'ਚ ਕਿੰਨੇ ਫਾਇਦੇ ਨੇ। ਜਿਹੜੇ ਨੁਸਖੇ ਨੇ ਮੈਨੂੰ ਜ਼ਰੂਰ ਦੱਸਿਓ ਵੀ ਕਿਆ ਮੈਂ ਤੁਹਾਨੂੰ ਨੁਸਖਿਆਂ ਦੀ ਵੀਡੀਓ ਪਾ ਦਿਆ ਕਰਾਂ। ਨੁਸਖਿਆਂ ਦੀ ਵੀਡੀਓ ਮੈਂ ਤੁਹਾਨੂੰ ਉਹੀ ਪਾਉਂਗੀ ਜਿਹੜੇ ਮੈਂ ਖੁਦ ਯੂਜ਼ ਕੀਤੇ ਹੋਏ ਆ। ਠੀਕ ਹੈ ਜੀ, ਜ਼ਰੂਰ ਦੱਸਿਓ। ਚਲੋ ਠੀਕ ਹੈ ਜੀ, ਵੀਡੀਓ ਹੋ ਜਾਣੀ ਆਪਣੀ ਬਾਹਲੀ ਲੰਬੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਾਡੇ ਸਾਡੀ ਜਿਹੜੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਸੀਂ ਮੈਨੂੰ ਦੱਸੋ ਕਿਹੜਾ ਫਿਰ ਕਮੈਂਟ ਭਾਂਤ ਸੁਭਾਂਤੇ ਆਉਣ ਲੱਗ ਜਾਂਦੇ ਆ, ਬੀਬੀ ਵੈਦ ਬਣ ਗਈ, ਜੇ ਬਣ ਗਈ, ਫਿਰ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ। ਠੀਕ ਹੈ, ਆਪਾਂ ਸੱਚ ਦਾ ਹੀ ਸਾਥ ਦੇਈਦਾ, ਆਪਾਂ ਨੂੰ ਫੇਕ ਨਹੀਂ ਕੁਛ ਆਉਂਦਾ ਹੈਗਾ ਬਈ ਆਪਾਂ ਉਹੀ ਅਗਲੇ ਨੂੰ ਕਰਾਹੇ ਜੇ ਪਾਈ ਜਾਣਾ। ਮੈਨੂੰ ਇੱਦਾਂ ਦੀਆਂ ਗੱਲਾਂ ਬਿਲਕੁਲ ਨਾ ਜ਼ਿੰਦਗੀ 'ਚ ਪਸੰਦ ਨੇ, ਨਾ ਮੈਨੂੰ ਵੀਡੀਓ 'ਚ ਪਸੰਦ ਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।